ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਇੱਕ ਨਵੇਂ ਟਿਪਸ ਦੇ ਨਾਲ, ਇੱਕ ਨਵੀਂ ਚੀਜ਼ ਦੇ ਨਾਲ ਆਪਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਫੇਰ ਆਏ ਹਾਂ। ਤੇ ਲੋ ਜੀ, ਆਪਾਂ ਅੱਜ ਗੱਲ ਕਰਾਂਗੇ ਹੈਲਥ ਕੇ ਬਾਰੇ ਕੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਹਰੇਕ ਚੀਜ਼ ਦੇ ਉੱਤੇ ਸਪਰੇਅ ਹੁੰਦੀ ਹੈ, ਕੈਮੀਕਲ ਬਹੁਤ ਜ਼ਿਆਦਾ ਹੋ ਰਹੇ ਹੈ, ਹਨਾ। ਖਾਣ ਦੀਆਂ ਚੀਜ਼ਾਂ ਦੇ ਉੱਤੇ ਲਾ ਲਓ ਤੁਸੀਂ, ਤੇ ਜਿਵੇਂ ਕਿ ਆਪਾਂ ਸਲਾਦ ਵਗੈਰਾ ਖਾ ਰਹੇ ਹਾਂ, ਕੋਈ ਫਰੂਟ ਹੋ ਗਿਆ, ਕੋਈ ਸਬਜ਼ੀ ਹੋ ਗਈ, ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਸਪਰੇਅ ਵਾਲੀਆਂ ਚੀਜ਼ਾਂ ਆ ਰਹੀਆਂ। ਤੇ ਉਹਨਾਂ ਤੋਂ ਬਚਣ ਦੇ ਲਈ ਕੁਝ ਖਾਸ ਨਿਯਮ ਹੈ, ਕੁਝ ਖਾਸ ਉਪਾਅ ਹੈ, ਜਿਹੜੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜਿਹੜੇ ਅਸੀਂ ਵੀ ਖੁਦ ਵੀ ਫੋਲੋ ਕਰਦੇ ਹਾਂ। ਤੇ ਮੇਰੇ ਕੋਲ ਨਾ ਇੱਕ ਡਾਕਟਰ, ਮੈਂ ਨਾ ਇੱਕ ਡਾਕਟਰ ਹੈ, ਸਾਡੇ ਗੁਆਂਢੀਆਂ ਦੇ ਹੀ ਰਹਿੰਦੇ ਆ, ਉਹਨਾਂ ਤੋਂ ਪੁੱਛਦੀ ਰਹਿੰਦੀ ਹੁੰਦੀ ਹਾਂ, ਮਤਲਬ ਬਹੁਤ ਵਧੀਆ ਟਿਪਸ ਦੱਸਦੇ ਆ ਸਾਨੂੰ। ਤੇ ਉਹਨਾਂ ਤੋਂ ਮੈਂ ਨਾ ਕਾਫੀ ਹੱਦ ਤੱਕ ਪੁੱਛਦੀ ਰਹਿੰਦੀ ਹਾਂ, ਹਨਾ, ਚੀਜ਼ਾਂ। ਤੇ ਉਹਨਾਂ ਨੇ ਮੈਨੂੰ ਕਾਫੀ ਹੱਦ ਤੱਕ ਬਹੁਤ ਵਧੀਆ ਚੀਜ਼ਾਂ ਦੱਸੀਆਂ, ਜੋ ਕਿ ਮੈਂ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਤੇ ਲੋ ਜੀ, ਆਪਾਂ ਸ਼ੇਅਰ ਕਰਦੇ ਹਾਂ ਜਿਨ੍ਹਾਂ ਨੂੰ ਆਪਾਂ, ਦੇਖੋ, ਆਪਾਂ ਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ, ਸਾਰੀ ਚੀਜ਼ਾਂ ਦਾ ਹੱਲ ਆਪਣੇ ਘਰ ਦੇ ਵਿੱਚ ਹੀ ਹੁੰਦਾ ਹੈ। ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਵੀ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ, ਜੋ ਵੀ ਚੀਜ਼ਾਂ ਹੈ, ਜੋ ਵੀ ਆਪਣੀ ਹੈਲਥ ਦੇ ਸੰਬੰਧਿਤ ਚੀਜ਼ਾਂ, ਸਾਰੀਆਂ ਆਪਾਂ ਨੂੰ ਆਪਣੇ ਘਰ ਦੇ ਵਿੱਚ ਹੀ ਮੌਜੂਦ ਮਿਲਦੀਆਂ ਹੈ। ਤੋ ਲੋ ਜੀ, ਇਹਦੇ ਵਿੱਚ ਕਿਹੜੀ ਚੀਜ਼ਾਂ ਯੂਜ਼ ਕਰਨੀ ਚਾਹੀਦੀ ਆ, ਮੈਂ ਤੁਹਾਨੂੰ ਦੱਸ ਦਿੰਨੀ ਆ। ਸਭ ਤੋਂ ਪਹਿਲਾਂ ਆਪਾਂ ਜਦੋਂ ਸਵੇਰੇ ਉੱਠਦੇ ਆ, ਹਨਾ, ਫਰੈਸ਼ ਹੋ ਕੇ, ਬਰਸ਼ ਬਰੁਸ਼ ਕਰਕੇ ਆਪਾਂ ਨੂੰ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ। ਭਾਵੇਂ ਤੁਸੀਂ 10 ਮਿੰਟ ਕਰੋ, ਭਾਵੇਂ ਤੁਸੀਂ 15 ਮਿੰਟ ਕਰੋ, ਲੇਕਿਨ ਡੇਲੀ ਤੁਸੀਂ 10 ਮਿੰਟ ਐਕਸਰਸਾਈਜ਼ ਦੇ ਕੱਢਣੇ ਹੀ ਕੱਢਣੇ ਹੈ। ਇਹਦੇ ਨਾਲ ਤੁਹਾਡੇ ਸਰੀਰ ਦੇ ਵਜ਼ਨ ਨਹੀਂ ਵਧੂਗਾ, ਤੁਹਾਡੇ ਸਰੀਰ ਦਾ ਜੋ ਬੈਲੈਂਸ ਹੈ ਉਹ ਪੂਰੀ ਤਰ੍ਹਾਂ, ਮਤਲਬ ਬੈਲੈਂਸ ਠੀਕ ਰਹੂਗਾ ਤੁਹਾਡਾ ਸਰੀਰ ਦਾ, ਔਰ ਤੁਹਾਨੂੰ ਕਦੀ ਵੀ ਕੋਈ ਦਿੱਕਤ ਨਹੀਂ ਆਊਗੀ, ਪ੍ਰੋਬਲਮ ਨਹੀਂ ਹੋਊਗੀ, ਕੋਈ ਬਿਮਾਰੀ ਨਹੀਂ ਲੱਗਦੀ ਇਹਦੇ ਨਾਲ। ਤੇ ਉਸ ਤੋਂ ਬਾਅਦ ਤੁਸੀਂ ਡੇਲੀ ਕੋਸਾ ਪਾਣੀ, ਚਾਹ ਪੀਣ ਤੋਂ ਪਹਿਲਾਂ ਕੋਸਾ ਪਾਣੀ ਤੁਸੀਂ ਇੱਕ ਗਲਾਸ ਪੀਣਾ ਹੀ ਪੀਣਾ ਹੈ ਡੇਲੀ, ਹਨਾ। ਜਿਵੇਂ ਤੁਸੀਂ ਕੋਸਾ ਪਾਣੀ ਪੀਓਗੇ ਡੇਲੀ, ਤੁਹਾਡੇ ਅੰਦਰ ਜੋ ਬਲੋਕੇਜ ਹੁੰਦੀ ਆ, ਜੋ ਕਚਰਾ ਵਗੈਰਾ ਹੁੰਦਾ ਨਸਾਂ ਦੇ ਵਿੱਚ ਫਸਿਆ ਹੋਇਆ, ਕੋਸੇ ਪਾਣੀ ਦੇ ਨਾਲ ਸਾਰਾ ਚੀਜ਼ ਨਿਕਲ ਜਾਂਦਾ ਹੌਲੀ ਹੌਲੀ। ਤੇ ਕਾਫੀ ਜ਼ਿਆਦਾ ਕੋਸਾ ਪਾਣੀ ਤੁਹਾਡੇ ਜੋ ਨਸਾਂ ਫੁੱਲੀਆਂ ਵੀ ਹੁੰਦੀਆਂ, ਤੁਹਾਡੇ ਅੰਦਰ ਸੋਜ ਵਗੈਰਾ ਹੁੰਦੀ ਹੈ, ਉਹ ਸਾਰੀਆਂ ਠੀਕ ਕਰ ਦਿੰਦਾ ਕੋਸਾ ਪਾਣੀ ਜਦੋਂ ਆਪਾਂ ਪੀਂਦੇ ਆ ਸਵੇਰੇ, ਹਨਾ। ਤੇ ਉਸ ਤੋਂ ਬਾਅਦ ਜਦੋਂ ਆਪਾਂ ਦੁਪਹਿਰੇ ਆਉਂਦੇ ਹਾਂ, ਦੁਪਹਿਰ ਨੂੰ ਰੋਟੀ ਖਾਣ ਤੋਂ ਪਹਿਲਾਂ ਤੁਸੀਂ ਅਗਰ ਤੁਹਾਡੇ ਘਰ 'ਚ ਸਲਾਦ ਹੈ, ਟਮਾਟਰ ਤੁਹਾਨੂੰ ਪਤਾ ਹੀ ਆ ਹੁੰਦੇ ਹੀ ਆ ਸਬਜ਼ੀ 'ਚ, ਟਮਾਟਰ ਲੈ ਲਓ, ਥੋੜ੍ਹਾ ਜਿਹਾ ਪਿਆਜ਼ ਲੈ ਲਓ ਔਰ ਥੋੜ੍ਹਾ ਜਿਹਾ ਤੁਸੀਂ ਖੀਰਾ ਲੈ ਲਓ, ਖੀਰਾ ਪਿਆ ਹੁੰਦਾ, ਹਨਾ। ਜੋ ਮੇਰੇ ਕਹਿਣ ਦਾ ਮਤਲਬ ਹੈ, ਜੋ ਆਪਾਂ ਸਲਾਦ ਖਾਂਦੇ ਹਾਂ, ਮੂਲੀ ਹੋ ਗਈ, ਇਹ ਤੁਸੀਂ ਸਲਾਦ ਕੱਟ ਕੇ ਨਾ ਥੋੜ੍ਹੀ ਦੇਰ ਪਹਿਲਾਂ ਇੱਕ ਪਲੇਟ ਭਰ ਕੇ ਖਾ ਲਓ ਤੇ ਉਸ ਤੋਂ 1 ਘੰਟਾ ਬਾਅਦ ਦੁਪਹਿਰ ਦੀ ਰੋਟੀ ਖਾਇਓ। ਤੁਹਾਡਾ ਕਦੇ ਵੀ weight ਨਹੀਂ ਵਧੂਗਾ, ਤੁਹਾਡਾ weight balance, ਤੁਹਾਡਾ weight ਘਟਿਆ ਰਹੂਗਾ।
ਔਰ ਤੁਹਾਡਾ weight ਕਦੀ ਵੀ ਨਹੀਂ ਵਧੂਗਾ, ਹਨਾ। ਤੇ ਉਸ ਤੋਂ ਬਾਅਦ ਆ ਗਿਆ ਆਪਾਂ ਸ਼ਾਮ ਨੂੰ। ਸ਼ਾਮ ਨੂੰ ਅਗਰ ਤੁਹਾਨੂੰ ਭੁੱਖ ਲੱਗੀ ਹੈ ਤਾਂ ਤੁਸੀਂ ਕੁਝ ਹਲਕਾ ਫੁਲਕਾ ਖਾ ਲਓ ਚਾਹ ਦੇ ਨਾਲ। ਇੱਕ ਸਵੇਰ ਦੀ ਚਾਹ ਪੀਂਦੇ ਆ ਨਾ ਆਪਾਂ ਜਿਹੜੀ, ਉਹ ਸਵੇਰ ਦੀ ਚਾਹ ਤੁਸੀਂ ਪੀਣੀ ਹੈ ਤਾਂ ਸਿਰਫ ਥੋੜ੍ਹੀ ਜਿਹੀ ਲਓ। ਤੁਸੀਂ ਕਦੇ ਵੀ ਖਾਲੀ ਚਾਹ ਨਾ ਲਿਓ, ਉਹਦੇ ਨਾਲ ਇੱਕ ਜਾਂ ਦੋ ਬਿਸਕੁਟ ਵਗੈਰਾ ਲੈ ਲਓ। ਖਾਲੀ ਚਾਹ ਪੀਂਦੇ ਹੋ ਨਾ, ਉਹ ਬਹੁਤ ਜ਼ਿਆਦਾ ਖਤਰਨਾਕ ਹੈ, ਹਾਨੀਕਾਰਕ ਹੈ ਤੁਹਾਡੇ ਸਿਹਤ ਦੇ ਲਈ। ਇਸ ਕਰਕੇ ਤੁਸੀਂ ਖਾਲੀ ਚਾਹ ਨਾ ਪੀਓ। ਚਾਹ ਦੇ ਨਾਲ ਤੁਸੀਂ ਹਲਕੀ ਫੁਲਕਾ ਕੋਈ ਬਿਸਕੁਟ ਲੈ ਲਓ, ਇੱਕ ਜਾਂ ਦੋ, ਹਨਾ। ਤੇ ਬਾਕੀ ਗੱਲ ਕਰਦੇ ਹਾਂ ਆਪਾਂ ਸ਼ਾਮ ਦੀ। ਰਾਤ ਨੂੰ ਤੁਸੀਂ ਕਦੇ ਵੀ, ਕਦੇ ਵੀ ਤੁਸੀਂ ਚੌਲ ਨਾ ਖਾ ਕੇ ਪੈਣੇ। ਚਾਵਲ ਆਪਾਂ ਰਾਤ ਨੂੰ ਬਣਾ ਲੈਂਦੇ ਆ ਨਾ, ਕਦੇ ਵੀ ਤੁਸੀਂ ਰਾਤ ਨੂੰ ਚੌਲ ਨਹੀਂ ਖਾਣੇ, ਰਾਜਮਾਂਹ ਦੀ ਸਬਜ਼ੀ ਨਹੀਂ ਖਾਣੀ ਤੇ ਇੱਕ ਆਪਾਂ ਨੇ ਰਾਤ ਨੂੰ ਦਹੀਂ। ਇਹ ਤਿੰਨ ਚੀਜ਼ਾਂ ਅਵੋਇਡ ਕਰਿਓ ਜੀ, ਚਾਵਲ, ਰਾਜਮਾਂਹ, ਚਾਵਲ, ਰਾਜਮਾਂਹ ਤੇ ਇੱਕ ਹੋ ਗਿਆ ਆਪਣਾ ਦਹੀਂ। ਇਹ ਤਿੰਨ ਚੀਜ਼ਾਂ ਰਾਤ ਨੂੰ ਅਵੋਇਡ ਕਰੋ ਜੀ, ਇਹ ਨਿਰਾ ਜ਼ਹਿਰ ਹੈ। ਤੁਸੀਂ ਰਾਤ ਨੂੰ ਕਦੇ ਨਹੀਂ ਖਾਣੀਆਂ ਇਹ ਤਿੰਨ ਚੀਜ਼ਾਂ। ਦੁਪਹਿਰ ਨੂੰ ਖਾ ਲਓ, ਬਹੁਤ ਵਧੀਆ, ਦੁਪਹਿਰ ਨੂੰ ਖਾ ਲਓ, ਪਰ ਰਾਤ ਨੂੰ ਨਾ ਕਦੀ ਵੀ ਖਾਇਓ ਇਹ ਚੀਜ਼ਾਂ। ਇਹ ਰਾਤ ਨੂੰ ਤੁਹਾਡੀ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਔਰ ਇੱਕ ਮੇਨ ਪੁਆਇੰਟ ਹੈ ਜੀ, ਰਾਤ ਨੂੰ ਰੋਟੀ ਖਾਣ, ਜਦੋਂ ਤੁਸੀਂ ਰੋਟੀ ਖਾ ਕੇ ਹਟਦੇ ਹੋ ਨਾ, ਉਸ ਤੇ ਰੋਟੀ ਖਾਣ ਤੋਂ ਬਾਅਦ 500 ਕਦਮ, 500 ਕਦਮ ਤੁਸੀਂ ਵਾਕ ਕਰਨੀ ਹੈ, ਯਾਨੀ ਤੁਸੀਂ ਰੋਟੀ ਖਾਣ ਤੋਂ ਬਾਅਦ ਚੱਲਣਾ ਹੀ ਚੱਲਣਾ ਹੈ ਰਾਤ ਨੂੰ। ਉਹਦੇ ਨਾਲ ਤੁਹਾਡੀ ਜੋ ਰੋਟੀ ਹੁੰਦੀ ਆ, ਉਹ ਚੰਗੀ ਤਰ੍ਹਾਂ ਪਚ ਜਾਂਦੀ ਹੈ, ਹਨਾ। ਨਾਲੇ ਤੁਹਾਡੇ ਰਾਤ ਨੂੰ ਪੇਟ ਗੈਸ ਨਹੀਂ ਬਣੂਗੀ, ਤੁਹਾਡੀ ਐਸਿਡਿਟੀ ਨਹੀਂ ਬਣੂਗੀ, ਜੋ ਤੁਹਾਡੇ ਪੇਟ ਦੇ ਵਿੱਚ ਤੇਜ਼ਾਬ ਬਣਦਾ, ਤੇਜ਼ਾਬ ਨਹੀਂ ਬਣੂਗਾ ਔਰ ਤੁਹਾਡੇ ਪੇਟ ਦੇ ਅੰਦਰ ਗੈਸ ਨਹੀਂ ਬਣੂਗੀ ਔਰ ਤੁਸੀਂ ਆਪਣੇ ਆਪ ਨੂੰ ਇੱਕਦਮ ਹੌਲਾ ਮਹਿਸੂਸ ਕਰੋਗੇ। ਔਰ ਇਹਦੇ ਨਾਲ 100% ਆ ਜੀ ਤੁਹਾਡਾ weight ਨਹੀਂ ਵਧੂਗਾ। ਮੇਨ ਪੁਆਇੰਟ ਹੈ, ਤੁਹਾਡਾ weight ਨਹੀਂ ਵਧੂਗਾ। ਅਗਰ ਤੁਸੀਂ ਰੋਟੀ ਖਾ ਲਈ, ਰੋਟੀ ਖਾ ਕੇ ਨਾਲ ਦੀ ਨਾਲ ਪੈ ਜਾਂਦੇ ਆ, ਹਨਾ, ਕਿਆ ਹੁੰਦਾ ਕਿ ਆਪਾਂ ਨਾਲ ਦੀ ਨਾਲ ਪੈ ਗਏ ਰੋਟੀ ਖਾ ਕੇ, ਉਹ ਸਭ ਤੋਂ ਜ਼ਿਆਦਾ ਖਤਰਨਾਕ ਹੈ। ਰੋਟੀ ਖਾ ਕੇ ਰਾਤ ਦੀ ਤੁਸੀਂ ਕਦੇ ਵੀ ਪੈਣਾ ਨਹੀਂ ਹੈ, ਤੁਸੀਂ 500 ਕਦਮ ਸੈਰ ਕਰਨੀ ਓ ਕਰਨੀ ਹੈ। ਜਿਉਂ-ਜਿਉਂ ਤੁਸੀਂ ਰੋਟੀ ਖਾ ਕੇ ਸੈਰ ਕਰੋਗੇ ਨਾ ਡੇਲੀ, ਤੁਸੀਂ ਆਪਣੇ ਆਪ ਦੇਖੋਗੇ ਸਾਰੀ ਬਿਮਾਰੀਆਂ ਆਪਣੇ ਆਪ ਚਲੀ ਜਾਣੀਆਂ, ਸਾਰੀ ਬਿਮਾਰੀਆਂ ਖਤਮ ਹੋ ਜਾਣੀਆਂ। ਤੁਸੀਂ ਥੋੜ੍ਹਾ ਜਿਹਾ ਆਪਣੇ ਸਰੀਰ ਨੂੰ ਮੇਨਟੇਨ ਰੱਖਣ ਲਈ ਥੋੜ੍ਹਾ ਜਿਹਾ ਕਸ਼ਟ ਝੱਲਣਾ ਪੈਣਾ ਜੀ, ਥੋੜ੍ਹੀ ਜਿਹੀ ਤੁਹਾਨੂੰ ਟਾਈਮ ਕੱਢਣਾ ਪੈਣਾ, 10 ਮਿੰਟ ਐਕਸਰਸਾਈਜ਼ ਦੇ ਲਈ ਟਾਈਮ ਕੱਢਣਾ ਪੈਣਾ ਡੇਲੀ ਤੁਹਾਨੂੰ ਸਵੇਰੇ ਔਰ ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਦੋਨੋਂ ਟਾਈਮ ਤੁਹਾਨੂੰ ਚੱਲਣਾ ਚਾਹੀਦਾ, ਸੈਰ ਕਰਨੀ ਚਾਹੀਦੀ ਆ। ਤੁਹਾਡਾ ਸਰੀਰ ਇੱਕਦਮ ਫਿੱਟ ਹੋਊਗਾ ਔਰ ਕਦੇ ਵੀ ਕੋਈ ਬਿਮਾਰੀ ਨਹੀਂ ਲੱਗੂਗੀ, ਹਨਾ। ਤੇ ਮੇਰੇ ਕਹਿਣ ਦਾ ਮਤਲਬ ਹੈ ਕਿ ਆਪਾਂ ਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ, ਸਾਰੇ ਹੈਲਥ ਦੇ ਜੋ ਚੀਜ਼ਾਂ ਹੁੰਦੀਆਂ ਸਾਰੀਆਂ ਆਪਣੇ ਘਰ ਦੇ ਵਿੱਚ ਮੌਜੂਦ ਹੁੰਦੀਆਂ, ਕਿਤੇ ਵੀ ਬਾਹਰ ਜਾਣ ਦੀ ਲੋੜ ਨਹੀਂ ਹੁੰਦੀ ਤੇ ਸਾਰੀ ਚੀਜ਼ਾਂ ਆਪਣੇ ਘਰ ਦੇ ਵਿੱਚ ਹੀ ਮੌਜੂਦ ਹੁੰਦੀਆਂ। ਤੇ ਇੱਕ ਚੀਜ਼ ਹੋਰ ਹੈ, ਜੇ ਤੁਸੀਂ ਆਪਣੇ ਘਰ ਦੇ ਵਿੱਚ, ਕਿਆ ਕਹਿੰਦੇ ਆ ਉਹਨੂੰ, ਰਿਫਾਈਂਡ ਆਇਲ, ਯੂਜ਼ ਕਰਦੇ ਹੋ ਤਾਂ ਉਹਨੂੰ ਵੀ ਬੰਦ ਕਰ ਦਿਓ। ਜੋ ਤੁਸੀਂ ਰਿਫਾਈਨਡ ਆਇਲ ਯੂਜ਼ ਕਰਦੇ ਹੋ ਨਾ, ਉਹਦੇ ਨਾਲ ਹੱਡਾਂ ਗੋਡਿਆਂ ਦੇ ਜੋ ਦਰਦ ਹੁੰਦੇ ਆ ਅੱਜ ਕੱਲ੍ਹ, ਉਹ ਬਹੁਤ ਛੇਤੀ ਹੁੰਦੇ ਆ। ਤੁਸੀਂ ਰਿਫਾਈਨਡ ਆਇਲ ਖਤਮ ਕਰ ਦਿਓ, ਉਹਦੀ ਜਗ੍ਹਾ ਤੁਸੀਂ ਦੇਸੀ ਘੀ ਵਰਤ ਲਓ। ਅਗਰ ਤੁਹਾਡੇ ਘਰ ਦੇਸੀ ਘੀ ਨਹੀਂ ਹੈਗਾ, ਤੁਸੀਂ ਸਰ੍ਹੋਂ ਦਾ ਤੇਲ ਵਰਤ ਲਓ। ਸਰ੍ਹੋਂ ਦਾ ਤੇਲ ਯੂਜ਼ ਕਰੋ, ਤਿਲਾਂ ਦਾ ਤੇਲ ਯੂਜ਼ ਕਰੋ ਤੇ ਇੱਕ ਨਾਰੀਅਲ ਦਾ ਤੇਲ। ਇਹ ਤਿੰਨ ਚੀਜ਼ਾਂ ਯੂਜ਼ ਕਰ ਲਓ ਤੁਸੀਂ, ਨਾਰੀਅਲ ਦਾ ਤੇਲ, ਸਰ੍ਹੋਂ ਦਾ ਤੇਲ ਤੇ ਇੱਕ ਹੋ ਗਿਆ ਆਪਣਾ ਤਿਲਾਂ ਦਾ ਤੇਲ, ਹੈ ਨਾ। ਇਹ ਤਿੰਨੋਂ ਚੀਜ਼ਾਂ ਤੁਸੀਂ ਤੇਲ ਰੱਖ ਲਓ ਘਰ ਦੇ ਵਿੱਚ ਰੋਟੀਆਂ ਵਗੈਰਾ ਤੇ ਚੋਪੜਨ ਲਈ, ਹੈ ਨਾ। ਤੇ ਜਿਹੜਾ ਰਿਫਾਈਂਡ ਤੇਲ ਹੈ, ਇਹ ਬੰਦ ਕਰ ਦਿਓ ਜੀ। ਰਿਫਾਈਂਡ ਜਿਹੜਾ ਹੈਗਾ ਨਾ, ਰਿਫਾਈਂਡ ਕਹਿੰਦੇ ਆਪਾਂ ਘਰ 'ਚ ਲੈ ਕੇ ਆਉਂਦੇ ਆ, ਇਹ ਵੀ ਨਿਰਾ ਜ਼ਹਿਰ ਹੈ ਜੀ। ਇੱਕ ਹੋਰ ਚੀਜ਼ ਹੈ ਜੀ, ਜੋ ਮੈਂ ਘਰ ਦੇ ਨਾਲ ਸੰਬੰਧਿਤ ਤੁਹਾਨੂੰ ਹੈਲਥ ਦੇ ਨਾਲ ਸੰਬੰਧਿਤ ਦੱਸਣ ਲੱਗੀ ਹਾਂ, ਉਹ ਹੈ ਪਲਾਸਟਿਕ। ਜਿਹੜੀ ਚੀਜ਼ਾਂ ਦੇ ਵਿੱਚ ਆਪਾਂ ਪਲਾਸਟਿਕ ਦੇ ਡੱਬਿਆਂ 'ਚ ਚੀਜ਼ਾਂ ਪਾਉਂਦੇ ਆ ਨਾ, ਉਹ ਵੀ ਨਿਰਾ ਜ਼ਹਿਰ ਹੈ। ਤੁਸੀਂ ਆਪ ਹੀ ਸੋਚੋ, ਪਲਾਸਟਿਕ ਜਦੋਂ ਆਪਾਂ ਪਿਘਲਾਉਂਦੇ ਆ, ਕਿੰਨੀ ਗੰਦੀ ਸਮੈਲ ਆਉਂਦੀ ਆ ਪਲਾਸਟਿਕ ਦੀ, ਹੈ ਨਾ। ਪਲਾਸਟਿਕ ਦੀ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਹੈ। ਤੁਸੀਂ ਪਲਾਸਟਿਕ ਦੇ ਡੱਬਿਆਂ ਨੂੰ ਅਵੋਇਡ ਕਰੋ। ਸੁੱਕੀ ਚੀਜ਼ ਹੁੰਦੀ ਹੈ, ਆਪਾਂ ਪਲਾਸਟਿਕ ਦੇ ਡੱਬਿਆਂ 'ਚ ਪਾ ਸਕਦੇ ਹਾਂ, ਜਿਵੇਂ ਕਿ ਦਾਲਾਂ ਦੂਲਾਂ ਹੋ ਗਈਆਂ, ਹੈ ਨਾ। ਜਿਵੇਂ ਕਿ ਲਿਕੁਇਡ ਚੀਜ਼ ਹੈ ਜਿਹੜੀ 24 ਘੰਟੇ ਘੁਲੀ ਰਹਿੰਦੀ ਆ ਪਲਾਸਟਿਕ ਦੇ ਵਿੱਚ, ਉਹ ਕਦੇ ਨਾ ਪਾਓ। ਤੇ ਪਲਾਸਟਿਕ ਦੀ ਬੋਤਲਾਂ, ਪਲਾਸਟਿਕ ਦੀ ਚੀਜ਼ਾਂ ਬਹੁਤ ਜ਼ਿਆਦਾ ਘੱਟ ਯੂਜ਼ ਕਰੋ। ਤੇ ਤੁਸੀਂ ਲੈਣੀ ਆ ਸਟੀਲ ਦੀ ਲੈ ਲਓ। ਤੇ ਅੱਜ ਕੱਲ੍ਹ ਤਾਂ ਦੁਬਾਰਾ ਚੱਲ ਗਿਆ ਜੀ ਪਿੱਤਲ। ਪੁਰਾਣੇ ਟਾਈਮਾਂ ਦੇ ਵਿੱਚ ਪਿੱਤਲ ਹੁੰਦਾ ਤਾ ਨਾ, ਹੁਣ ਦੁਬਾਰਾ ਪਿੱਤਲ ਸ਼ੁਰੂ ਹੋ ਗਿਆ। ਤੇ ਤੁਸੀਂ ਪਿੱਤਲ ਦੇ ਭਾਂਡੇ ਵੀ ਯੂਜ਼ ਕਰ ਸਕਦੇ ਹੋ ਆਪਣੇ ਡੇਲੀ ਰੂਟੀਨ ਦੇ ਵਿੱਚ, ਹੈ ਨਾ। ਤੇ ਲੋ ਜੀ, ਇਹ ਥੋੜ੍ਹੇ ਜਿਹੇ ਟਿਪਸ ਤੇ ਜਿਹੜੇ ਮੈਂ ਤੁਹਾਨੂੰ ਦੱਸੇ ਆ, ਤੁਹਾਡੇ ਨਾਲ ਸ਼ੇਅਰ ਕਰੇ ਆ। ਤੇ ਕਾਪੀ ਪੈਨ ਲਿਆ ਹੋਣਾ, I think ਤੁਸੀਂ ਲਿਖਿਆ ਹੋਣਾ, ਜਾਂ ਅਗਰ ਨਹੀਂ ਲਿਖਿਆ ਤਾਂ ਦੁਬਾਰਾ ਮੇਰੀ ਵੀਡੀਓ ਨੂੰ ਤੁਸੀਂ ਦੁਬਾਰਾ ਚਲਾ ਕੇ, ਦੁਬਾਰਾ ਜੋ ਮੈਂ ਤੁਹਾਨੂੰ ਟਿਪਸ ਦੱਸੇ ਆ, ਤੁਸੀਂ ਦੁਬਾਰਾ ਨੋਟ ਕਰ ਲਓ ਕਾਪੀ ਪੈਨ ਚੱਕ ਕੇ। ਤੇ ਲੋ ਜੀ, ਮਿਲਦੇ ਆ ਹੁਣ ਆਪਾਂ ਇੱਕ ਨਵੀਂ ਟਿਪਸ ਦੇ ਨਾਲ, ਨਵੀਂ ਚੀਜ਼ਾਂ ਦੇ ਨਾਲ। ਤਦ ਤੱਕ ਕੇ ਲਈ ਬਾਏ ਬਾਏ।